ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਵਲੌਗ ਦੀ ਕਰਤੀ ਸਟਾਰਟਿੰਗ, ਚੱਕ ਲਈ ਆਪਾਂ ਚਾਬੀ ਤੇ ਅੱਜ ਕਬੂਤਰ ਪਾਉਂਦੇ ਆਪਾਂ ਚੱਲ ਕੇ ਧੁੱਪੇ। ਪਹਿਲਾਂ ਮੁਰਗੇ ਨਾ 5-10 ਮਿੰਟ ਛੱਡ ਦਈਏ ਯਾਰ। ਆਹ ਚੱਕ ਤਾ ਇਹਨਾਂ ਦਾ ਕੰਬਲ ਪੂਰਾ। ਆ ਲਓ, ਆ ਜਾਓ ਵੀ, ਖਾ ਲਓ ਖਾ ਲਓ ਨਾ ਟਾਈਮ ਠੀਕ ਆ। ਆਹ ਗਾਜਰਾਂ ਖਾ ਲਓ ਬਈ, ਗਾਜਰਾਂ ਹੈ ਨਾ ਇੰਨੀ। ਆਹ ਦੇਖਿਓ ਉਧਰ, ਉਹ ਮੁਰਗਾ ਖਾਈ ਜਾਂਦਾ, ਵੇਖੋ ਉਧਰ। ਇੰਨੀ ਇਹਨਾਂ ਨੂੰ ਪਸੰਦ ਆ ਨਾ ਗਾਜਰ। ਤੇ ਆਪਾਂ ਮਿੰਟੋ ਮਿੰਟੀ ਚੱਲ ਗਏ ਤਾਂ ਫਿਰ ਭਾਪੇ ਕੋਲੇ ਜਾਣਾ ਆਪਾਂ। ਉਹਨੇ ਕਿਹਾ ਸੀ, ਕਹਿੰਦਾ ਦਵਾਈ ਲਾਉਣੀ ਹੈ ਕਬੂਤਰਾਂ ਨੂੰ ਮਲੱਪਾਂ ਵਾਲੀ। ਆ ਦੇਖਦੇ ਆ ਉਧਰ ਕਿਵੇਂ ਆ ਪ੍ਰੋਜੈਕਟ। ਹੋਵੇ ਹਜੇ ਕੁਛ ਨਹੀਂ ਕੀਤਾ ਉਹਨੇ। ਹੋ ਪਈ ਨਲਕੀ ਨੁਲਕੀ, ਆਹ ਦੇ ਪਈ ਨਲਕੀ ਜਾਲੀ ਤੇ ਵਿੱਚ ਗਲਾਸ ਉਹਦੇ ਤੇ ਹੋ ਖੜਾ। ਲੈ ਵੀ ਲਿਆਉਣਾ ਬਾਹਰ। ਹਾਂ ਸਰੰਜ, ਉਹ ਪਾਊਡਰ ਹਜੇ ਦੁਕਾਨਾਂ ਨਹੀਂ ਖੁੱਲੀਆਂ। ਹਾਂ ਹਾਂ, ਮੈਂ ਧੁੱਪੇ ਪਾਇਆ ਮੈਂ ਕਬੂਤਰ ਬਾ। ਕਬੂਤਰ ਬਾਈ ਕੱਢ ਦਈਏ ਅੱਜ ਆਪਾਂ ਬਾਹਰ, ਬੱਚੇ ਸਾਰੇ ਹਨਾ ਜਾਲ 'ਚ ਪਾ ਦਿੰਨੇ ਆ। ਨਾਲ ਕੋਈ ਨਹੀਂ ਸਾਡਾ, ਬੋਰੀ ਜਿਹੀ ਵੀ ਲਾ ਦਈਏ। ਜਿਹੜਾ ਆਹ ਰੱਖ ਦਈਏ ਇੱਥੇ ਛਿੱਕੂ। ਬੱਚੇ ਹੈਗੇ ਸਾਰੇ ਠੀਕ ਠਾਕ। ਆਹ ਦੇਖ ਲਓ, ਆਹ ਬੈਠਾ ਲਾਲ ਚੀਨਾ ਇੱਧਰ। ਸਾਰੇ ਠੀਕ ਆ। ਇੱਕ ਜਿਹੜਾ ਉਹ ਸੀਗਾ ਨਾ ਟੂਸਾਂ ਵਾਲਾ, ਉਹ ਆਪਾਂ ਥੱਲੇ ਲੈ ਗਏ ਡੋਲੀ 'ਚ। ਬਾਕੀ ਸਭ ਠੀਕ ਆ। ਤੇ ਇਹਨਾਂ ਨੂੰ ਮੈਂ ਕੱਢਦਾ ਬਾਹਰ ਯਾਰ, ਫੇਰ ਤੁਹਾਨੂੰ ਮਿਲਦਾ, ਕਿਉਂਕਿ ਇਹ ਕੰਮ ਹੈਗਾ ਥੋੜ੍ਹਾ ਜਿਹਾ ਕਰੜਾ ਵੀ ਆ, ਨਹੀਂ ਵੀ ਆ। ਇੱਥੋਂ ਹੀ ਸ਼ੁਰੂਆਤ ਕਰ ਦਿੰਦੇ ਫਿਰ, ਆਜੋ। ਚੱਲ ਚੱਲ ਚੱਲ, ਆਏਂ ਸਹੀ ਫਿਰ ਕੱਲਾ ਕੱਲਾ ਕਰਕੇ, ਜਾਂ ਮੈਂ ਇੱਥੇ ਫੋਨ ਰੱਖ ਕੇ ਦੇਖਦਾ ਯਾਰ ਕਦੇ। ਲਓ ਬਾਈ, ਕੈਮਰਾ ਕਰਤਾ ਆਪਾਂ ਇੱਥੇ ਸੈੱਟ। ਹੁਣ ਮੈਂ ਲਿਆ ਲਿਆ ਕੇ ਸਾਰੇ ਜਾਨਵਰ ਪਾਉਣਾ।
ਲਓ ਜੀ, ਬੱਚੇ ਆਪਾਂ ਸਾਰੇ ਇੱਥੇ ਪਾਤੇ ਆ। ਦੇਖ ਲਓ, ਆਹ ਬੱਚੇ ਦੀ ਕੱਲੀ ਚੁੰਝ ਮੇਰੇ ਹਿਸਾਬ ਨਾਲ ਟੁੱਟੂਗੀ ਯਾਰ ਔਰਲੇ ਦੀ। ਆਹ ਦੇ ਹੋਰ ਹੀ ਨਾ ਫੈਂਸੀ ਇਹਦੇ ਹੋਈ ਵੀ ਆ। ਮੂੰਹ ਆ ਤਾਂ ਠੀਕ ਆ ਸਾਰਾ, ਮੂੰਹ ਤਾਂ ਨਹੀਂ ਪੱਕਿਆ। ਪਾਤੇ ਆਪਾਂ ਸਾਰੇ, ਹੁਣ ਕੱਲ੍ਹ ਨੂੰ ਪਾਵਾਂਗੇ ਕਬੂਤਰੀਆਂ। ਆਹ ਦੇਖ ਲਓ ਕਿਹੜੇ ਕਿਹੜੇ ਰਹਿ ਗਏ, ਕਬੂਤਰੀਆਂ ਰਹਿ ਗਈਆਂ, ਕੋਈ ਬੱਚਾ ਤਾਂ ਨਹੀਂ ਰਹਿ ਗਿਆ? ਨਹੀਂ ਬਈ। ਆ ਲਓ, ਠੀਕ ਹੈ ਜੀ, ਹੁਣ ਚੱਲਦੇ ਹਾਂ ਭਾਪੇ ਕੋਲੇ। ਆਇਓ ਆਇਓ, ਆ ਆ ਆ ਆ ਆ ਆ। ਇਹਨਾਂ ਨੂੰ ਨਾ ਬਈ ਇੱਕ ਮੁੱਠੀ ਆਪਾਂ ਅੰਦਰ ਸੁੱਟ ਦਿੰਦੇ ਇੱਥੇ ਸੁੱਕੇ ਥਾਂ। ਲਓ, ਫੀਡ ਦੀ ਖਾਈ ਜਾਣਗੇ। ਚਲੋ ਅੰਦਰ ਅੰਦਰ ਅੰਦਰ, ਖੁੜੇ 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 ਖੁੜੇ। ਆ ਲਓ ਬਈ, ਤਾੜ ਤੇ ਵੀ ਆ ਰਿਹਾ ਬਈ ਉਹ ਬੱਚਾ ਟੂਸਿਆਂ ਵਾਲਾ। ਊਂ ਤਾਂ ਠੀਕ ਆ, ਅੱਖਾਂ ਇਹਦੀਆਂ ਕੱਲ੍ਹ ਕਰਤੀਆਂ ਸਾਫ਼ ਆਪਾਂ, ਤੇ ਦਾਣੇ ਇਹਨੂੰ ਆ ਰੱਖੇ ਵੇ ਆ। ਤੇ ਆਹ ਚੱਕ ਲੈਂਦੇ ਆਪਾਂ ਸਿਰਿੰਜ, ਚੱਲਦੇ ਹੁਣ। ਲਓ ਵੀ ਆ ਗਏ ਆਪਾਂ ਮਿੱਤਰੋ।
ਕੋਟ ਲਾ ਦਈਏ?
ਹਾਂ ਹਾਂ,
ਕਿਉਂ ਮੈਂ ਕਰਦੇ ਸੁਣਾ
ਰਿਲੈਕਸ ਹੋ ਜਾ ਪੂਰਾ। ਲਓ ਜੀ, ਇਹਨਾਂ ਨੂੰ ਲਾਉਣੀ ਆ ਤੇ ਦਵਾਈ ਇੱਧਰ ਆ, ਕੁਛ ਇੱਧਰ ਪਾਏ ਵੇ ਆ। ਤੇ ਕੱਲ੍ਹ ਵਾਲੇ ਉਹ ਮੁੜੇ ਨਹੀਂ ਹਨਾ, ਆਪਾਂ ਮੁੜੇ ਨਹੀਂ ਨਾ, ਉਹ ਨਹੀਂ ਮੁੜੇ ਬਾਈ ਕੋਈ ਵੀ ਉਹਨਾਂ ਚੋਂ। ਹਾਂ, ਉਹ ਛਤਰੀ ਲਾ ਕੇ ਰੱਖੀ ਵੀ ਆ, ਕੋਈ ਨਹੀਂ ਮੁੜਿਆ। ਪਰ ਦਵਾਈ ਲਾ ਕੇ ਨਾ ਬਈ ਆਹ ਜਾਲਾਂ 'ਚ ਪਾ ਦੇਣੀ ਇੱਥੇ ਅੰਦਰ। ਆਵੇ ਦੋਨੇ ਲਾਤੇ ਨਾ, ਬਾਕੀ ਤੁਹਾਨੂੰ ਦਿਖਾ ਦਿੰਦੇ ਅੰਦਰ ਕਿਹੜੇ ਕਿਹੜੇ ਆ ਜਾਓ। ਅੱਛਾ, ਆਹ ਰਹਿ ਗਏ ਪੱਠੀਆਂ ਇਹ 8-10, ਇਹ ਵੀ ਪਾ ਲੈਂਦੇ ਆ, ਬਾਹਰ ਕੱਢ ਲੈਂਦੇ ਆ।
ਜੜੀਆਂ ਬੂਟੀਆਂ ਅਸੀਂ ਬਣਾ ਲਈਆਂ।
ਬਣਾ ਲਈਆਂ ਬਣਾ ਲਈਆਂ, ਡੋਲੂ ਚੋਂ ਕੱਢਦੇ ਆ ਹੁਣ ਸਾਰਾ ਇਹ ਜੋਗੀਆਂ ਦਾ ਤੰਤਰ ਮੰਤਰ। ਆ ਦੇਖ ਲਓ, ਲੈ ਛਬੀਲ ਪਿਆਉਣ ਲੱਗੇ ਅੱਜ ਇਹਨਾਂ ਨੂੰ।
ਪਹਿਲਾਂ ਘੋਲ ਲੱਗੇ। ਸਾਰੇ ਕਬੂਤਰਾਂ ਨੂੰ ਛਬੀਲ ਪਿਆ ਦੇਣੀ ਅੱਜ, ਇਹਨਾਂ ਨੂੰ ਵੀ ਤੇ ਉਹਨਾਂ ਨੂੰ ਵੀ। ਕਿਉਂ ਜੀ? ਲਓ ਬਾਈ, ਇੱਥੇ ਤੁਸੀਂ ਦੇਖੋ ਖੜ ਕੇ ਨਜ਼ਾਰਾ। ਕੈਮਰਾ ਆਪਾਂ ਸੈੱਟ ਕਰਤਾ, ਹੁਣ ਤੁਹਾਨੂੰ ਦਿਖਾਉਨੇ ਆ, ਖੜ ਜਾਓ
ਆਇਓ ਜੀ ਭਰੀ ਆ।
ਬਾਈ, ਰਹਿੰਦੇ ਕੋਈ ਨੀ, ਕੋਈ ਨੀ, ਉਦੋਂ ਨੂੰ ਤਾਂ ਆਪਾਂ ਲਾ ਕੇ
ਇਹ ਨਾ ਹੋਵੇ ਭੈਣ ਦੇ ਤਾਂ ਸਾਰੇ ਕਿੱਲਰ ਜਾ
ਨਹੀਂ।
ਖਿੱਚ ਲਿਆ ਕਰੀ ਕਹਾਣੀ।
ਓਕੇ।
ਜਾਲੀ ਦੂਰ ਹੈ ਨਾ ਆਪਣੀ।
ਹਾਂ, ਜਾਲ ਇੱਥੇ ਬਾਹਰ ਲਈਏ, ਫਿਰ ਆਪਾਂ ਊਂ ਟੰਗ ਦਾਂਗੇ ਚੱਕ ਕੇ, ਜਾਂ ਮੈਂ ਟੰਗ ਦੂੰਗਾ, ਪਰ ਲੰਘਣਾ ਨਹੀਂ ਮੁੜ ਕੇ, ਰਹਿਣ ਦੇ।
ਹੈ ਲੰਘਣਾ ਨਹੀਂ ਏਡੀ ਅੱਗੇ ਭੈਣ ਦੇ ਬਹੁਤ ਔਖਾ ਜੀ। ਜਾਂ ਇੱਕ ਜਾਲੀ ਖਾਲੀ ਕਰ ਲਈਏ, ਫੜ ਫੜ ਕੇ ਇੱਥੇ ਛੱਡੀ ਜਾਣੀ।
ਨਹੀਂ, ਇਹਨਾਂ ਨੂੰ ਅੰਦਰ ਹੀ ਛੱਡਿਆ, ਕੋਈ ਨਹੀਂ, ਉਹ ਪਾਲਾਂਗੇ ਪੱਠੀਆਂ ਆਪਾਂ ਇੱਥੇ।
ਹੱਥ ਪੂੰਝ ਲਿਆ ਕਰੀ ਗੱਲਾਂ ਹੁੰਦੀਆਂ। ਚਲੋ ਸਾਲੀ ਉੱਤੇ ਨਾ ਚੱਕ ਚੱਕੀ ਰਹਿੰਦੀ ਦਵਾਈ ਦੀ, ਹੈ ਨਾ?
ਹਾਂ, ਇਹ ਤਾਂ ਮੁਸ਼ਕ ਜਿਹਾ ਬੜਾ ਗੰਦਾ ਆਉਂਦਾ ਹਰ ਦਾ ਵਿੱਚੋਂ।
ਹੈ
ਹੋਰ
ਜਾਂ ਉੱਥੇ ਖਿੱਚ ਕੇ ਕਰ ਲਈਏ ਇੱਕ ਬਾਹਰ ਮੂਹਰੇ, ਹਨਾ?
ਹਾਂ, ਜਾਲੀ ਕਰ ਲੈਨੇ ਆ, ਫਿਰ ਕੈਮਰਾ ਵੀ ਹਿਲਾਉਣਾ ਪੈਣਾ। ਚੱਲ ਤੂੰ ਇੱਥੇ ਖੜਿਆ ਕਰ।
ਭਰ ਲਿਆ ਕਰ ਤੂੜੀ ਚੰਗਾ। ਇਹ ਵੀ ਕਰ ਲਾਂਗੇ ਨਾ। ਬੈਠ ਹਜੇ ਵੀ ਕੱਢੀ ਜਾਂਦੇ ਭੈਣ ਦੇ ਪਟੋਲੀਆਂ ਵਾਲੀ।
ਹਾਂ,
ਹੈਂ, ਇਹ ਕੀ ਗੱਲ?
ਇਹਦੀ ਅੱਖ ਚੀਨੇ ਦੀ ਸੈੱਟ ਨਹੀਂ ਹਜੇ, ਸੈੱਟ ਨਹੀਂ ਹੋਈ।
ਮੇਰੇ ਜੀ
ਆਹ ਚੀਨੇ ਦੀ ਲਾਲ ਕਰੀ ਬੈਠਾ।
ਲਾਲ ਪਾ ਦਿੰਦੇ ਆ ਜੀ ਦਵਾਈ।
ਰਾਖੇ ਦੇ ਬਾਅਦ ਹੀ ਗੱਲ।
ਹਾਂ, ਉਹ ਤਾਂ ਸਹੀ ਹੈ ਮਰੀ ਵਿੱਚ ਬੈਠਾ।
ਹਾਂ, ਦੋ ਦੋ ਵਾਲਾ ਕੰਮ ਪੂਰਾ ਓਕੇ ਆ।
ਚਲੋ ਦੋ ਦੋ ਵਾਲਾ ਕੰਮ ਲੋਟ ਆ, ਦੋ ਦੋ ਵਾਲਾ ਕੰਮ ਲੋਟ ਆ।
ਹੈਂ? ਤੇਰੇ ਨਾਲ ਨਾਲ
ਵਾਰੀ ਵਾਰੀ ਆਈਂ ਸਾਰਿਆਂ ਨੂੰ ਦੇ ਦੇਣੀ ਹੈ ਦਵਾਈ ਆਪਾਂ। ਇਹ ਸਾਰੇ ਪੱਠੇ ਹੀ ਆ।
ਪੱਠੇ ਹੀ ਲੱਗਦੇ ਮੈਨੂੰ, ਇੱਕ ਅੱਧੀ ਭਾਵੇਂ ਕੋਈ ਫੜੀ ਗਈ ਹੋਵੇ।
ਉਹ ਤਾਂ ਖੁੱਲੇ ਕਿੱਥੇ।
ਹੂੰ। ਲੜਵੀ ਦੇ ਵਿੱਚ ਹੀ ਇੱਥੇ ਰੱਖਿਆ ਕਰ ਗਲਾਸ, ਡੁੱਲਦੀ ਨਹੀਂ ਹੈਗੀ, ਡੁੱਲੂ ਗੜਵੀ ਪਈ ਹੈ, ਕਿਹੜੇ ਨੂੰ ਮਰਜ਼ੀ ਕੱਢ ਲੈ। ਕਹਿੰਦੇ ਹੁਣ ਇੱਕ ਯਾਰ ਪਾਣੀ ਪੀ ਲਈਏ।
ਹਾਂ, ਵਾਰੀ ਵਾਰੀ ਪਤਾ ਨਹੀਂ ਕੀ ਕਰੀ ਜਾਂਦੇ। ਦੋ ਰਹਿ ਗਏ, ਦੋ ਸ਼ਹਿਜ਼ਾਦੇ ਰਹਿ ਗਏ।
ਹੈਂ? ਤਕੜਾ ਮਾੜਾ ਫਿਰ ਵੇਖਣਾ ਪੈਣਾ ਨਾ ਕਿੱਥੇ ਤਾਰਨਾ।
ਹੈ ਆਹੋ, ਲਓ ਬਾਈ, ਜਿਵੇਂ ਤੁਸੀਂ ਦੇਖਿਆ ਨਾ, ਆਈਂ ਆਪਾਂ ਸਾਰਿਆਂ ਨੂੰ ਦੇ ਦਿੰਨੇ ਆ ਦਵਾਈ, ਇਹ ਤੁਹਾਨੂੰ ਮਿਲਦੇ ਆ।
ਦਵਾਈ ਦਿੰਦੇ, ਹੋਰ ਨਹੀਂ ਕੁਛ।
ਕੁਛ ਇੱਧਰ। ਲਓ ਬਾਈ, ਆਹ ਕਬੂਤਰ ਦੀ ਨਾ ਸੀਗੀ ਅੱਖ ਖਰਾਬ ਤੇ ਇਹਨੂੰ ਪਾਊਡਰ ਆਹ ਪਾ ਦਿੰਨੇ ਆ ਥੋੜ੍ਹਾ ਜਿਹਾ ਅੱਖ ਦੇ ਵਿੱਚ, ਇੰਨੇ ਨਾਲ ਹੋ ਜਾਊਗਾ ਸੈੱਟ ਪੂਰਾ। ਕਿਉਂ ਜੀ, ਵਾਹਵਾ ਵੀਰਿਆ ਵਿਚਾਰੇ ਦਾ ਕੰਮ ਇਹਦਾ। ਲਓ ਵੀ ਮਿੱਤਰੋ, ਦਵਾਈ ਸਾਰਿਆਂ ਨੂੰ ਦੇਤੀ ਆ, ਕੁਛ ਇੱਧਰ ਪਾਤੇ ਆ ਤੇ ਕੁਛ ਅੰਦਰ ਪਾਤੇ ਆ। ਇਹ ਆ ਲਓ, ਕਬੂਤਰ ਸਾਰੇ ਇੱਥੇ ਪਾਤੇ ਆ, ਕੁਛ ਇਹ 'ਚ ਆ ਤੇ ਬਾਕੀ ਇਹਦੇ 'ਚ ਖੁੱਡਾ ਖਾਲੀ ਆ ਸਾਰਾ। ਠੀਕ ਹੈ ਜੀ, ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ ਹਾਂ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਕਿੱਦਾਂ ਲੱਗੀ। ਤੇ ਆਹ ਜਿਹੜੇ ਬਚੇ ਵੇ ਆ ਪੱਠੇ, ਇਹਨਾਂ ਨੂੰ ਵੀ ਦਵਾਈ ਲਾ ਦਿੰਦੇ ਆ, ਆਹੀ ਰਹਿ ਗਏ ਉੱਡਣ ਵਾਲੇ। ਬਾਕੀ ਹਜੇ ਸਾਡਾ ਮਨ ਨਹੀਂ ਬਣਦਾ ਕੋਈ, ਜੇ ਚਿੱਤ ਮੰਨਿਆ ਤਾਂ ਲਾ ਦਾਂਗੇ। ਇਹ ਉੱਡਣ ਵਾਲੇ ਆ ਸਾਰੇ, ਕੁਛ ਲੱਗੇ ਕੁਛ ਲਾਉਣ ਵਾਲੇ ਆ।